ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੰਗਤਪੁਰਾ, ਸੰਗਤਪੁਰਾ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਬਾਘੇ ਪੁਰਾਣੇ ਤੋਂ ਜਦੋਂ ਆਪਾਂ ਭਗਤੇ ਭਾਈ ਵਾਲੀ ਸੜਕ ਦੇ ਉੱਤੇ ਨਿਕਲਦੇ ਹਾਂ ਦੋਸਤੋ, ਤਾਂ ਚੰਨੂ ਵਾਲੇ ਤੋਂ ਬਾਅਦ 'ਚ ਇਹ ਪਿੰਡ ਆਉਂਦਾ। ਇਹਦੇ ਨੇੜੇ ਪਿੰਡ ਕੋਟਲਾ ਰਾਇਕਾ, ਥਰਾਜ, ਇਹ ਵੀ ਇਹਦੇ ਆਸ-ਪਾਸ ਹੈ। ਇਹ ਤੋਂ ਬਿਨਾਂ ਰੌਂਤਾ, ਸਮਾਧ ਭਾਈ, ਇਹ ਪਿੰਡ ਵੀ ਇਹਦੇ ਆਸ-ਪਾਸ ਦੇ ਰਹਿ ਜਾਂਦੇ ਆ। ਵੈਸੇ ਇਹ ਸੜਕ ਮੈਂ ਤੁਹਾਨੂੰ ਦੱਸਤੀ ਹੈ ਦੋਸਤੋ ਵੀ ਬਾਘੇ ਪੁਰਾਣੇ ਤੋਂ ਭਗਤੇ ਭਾਈ ਵਾਲੀ ਸੜਕ ਦੇ ਉੱਤੇ ਸੰਗਤਪੁਰਾ ਪਿੰਡ ਆਉਂਦਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਬਾਈ ਹੋਰੀ ਕਰਦੇ ਆ ਵਪਾਰ ਦਾ ਕੰਮ। ਇਹਨਾਂ ਕੋਲ ਗਾਵਾਂ ਰੂਟੀਨ 'ਚ ਹੀ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ ਦੋ ਨਗ ਦਿਖਾਉਣੇ, ਹਾਲਾਂਕਿ ਇਹਨਾਂ ਤੋਂ ਬਿਨਾਂ ਵੀ ਕੁਝ ਵਹਿੜਾਂ ਕੱਚੀਆਂ ਬਾਈ ਕੋਲ ਵਿਕਰੀ ਵਾਲੀਆਂ ਹੈਗੀਆਂ, ਉਹ ਵੀਡੀਓ 'ਚ ਨਹੀਂ ਦਿਖਾ ਰਹੇ ਕਿਉਂਕਿ ਦੋ ਨਗ ਇਹ ਸਾਨੂੰ ਤਿਆਰੀ ਜਿਹੀ 'ਚ ਲੱਗੇ ਤੇ ਦੋਨੇ ਹੀ ਤੁਹਾਨੂੰ ਦਿਖਾ ਦਿੰਦੇ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਨਗ ਜਿਹੜਾ ਤੁਹਾਨੂੰ ਜੱਚ ਜੂ, ਜਿਹੜੀ ਵਹਿੜ ਗਾਂ ਇਹਨਾਂ 'ਚੋਂ ਜੱਚਦੀ ਹੋਈ, ਉਹ ਤੁਸੀਂ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਪਹਿਲੇ ਨੰਬਰ ਵਾਲੀ ਵੱਛੀ ਤੋਂ ਹੀ ਕਰਦੇ ਹਾਂ ਆਪਾਂ, ਇਹਦੇ ਬਾਰੇ ਡਿਟੇਲ ਪੁੱਛਦੇ ਹਾਂ। ਅੰਗਰੇਜ਼ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੰਗਰੇਜ਼, ਅੱਜ ਆਪਾਂ ਦੋ ਗਾਵਾਂ ਦਿਖਾ ਰਹੇ ਹਾਂ ਬਾਈ। ਪਹਿਲੇ ਨੰਬਰ ਤੇ ਵਹਿੜ ਕਿੰਨਵਾਂ ਸੂਆ?
ਇਹ ਬਾਈ ਪਹਿਲਾ ਸੂਆ ਹੀ ਆ, ਭਲੂਣ ਬੱਚੀ।
ਦੰਦੋਂ ਕਿਵੇਂ ਹੈ?
ਦੰਦੋਂ ਚੌਕ ਦੇ ਚੱਕਦੀ ਹੈ ਬਾਈ।
ਚੌਕ ਦੇ ਦੰਦ ਚੱਕ ਰਹੀ ਹੈ।
ਹਾਂਜੀ।
ਕਿੰਨੇ ਕੁ ਦਿਨ ਲਊ ਸੂਣ ਚ?
ਇਹ ਬਾਈ ਇੱਕ ਹਫਤਾ ਵਹਿੜ ਦਾ ਬਾਕੀ ਹੈ।
ਇੱਕ ਹਫਤਾ ਹਜੇ ਲੈ ਜੂਗੀ।
ਹਾਂਜੀ।
ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ 97,000 ਹੋਊਗਾ ਜੀ।
97,000। ਦੰਦ ਪਹਿਲਾਂ ਹੀ ਦਿਖਾ ਦਈਏ ਆਪਾਂ। ਸੋ ਦੋਸਤੋ, ਦੰਦ ਤੁਹਾਨੂੰ ਪਹਿਲਾਂ 'ਚ ਹੀ ਦਿਖਾ ਦਿੰਦੇ ਆ, ਚੌਕ ਦੇ ਦੰਦ ਚੱਕਦੀ ਹੈ। ਦੇਖ ਸਕਦੇ ਹੋ ਤੁਸੀਂ, ਸਾਈਡਾਂ ਨੀਵੀਆਂ ਦਿਸਣਗੀਆਂ ਹਜੇ, ਇੱਧਰਲਾ ਦੰਦ ਤਾਂ ਹਜੇ ਹੁਣ ਹੀ ਕੱਢਣਾ ਸ਼ੁਰੂ ਕੀਤਾ। ਠੀਕ ਹੈ ਬਾਈ। ਸੋ ਕਨਫਰਮ ਚਾਰ ਦੰਦ ਤੇ ਚਾਰ ਦੰਦ ਵੀ ਹਜੇ ਇਹ ਚੱਕ ਹੀ ਰਹੀ ਹੈ, ਕੰਪਲੀਟ ਨਹੀਂ ਕੀਤੇ। 97,000 ਰੇਟ ਹੈ। ਥਣ ਹਵਾਨੇ ਦੀ ਬਹੁਤ ਸੋਹਣੀ ਹੈ ਦੋਸਤੋ ਤੇ ਢਾਂਚਾ ਵੀ ਤੁਸੀਂ ਦੇਖ ਸਕਦੇ ਹੋ। ਹਜੇ ਹਫਤਾ ਬਾਈ ਕਹਿੰਦਾ ਲਊਗੀ ਤੇ ਪਰ ਅੱਜ ਵੀ ਹਵਾਨਾ ਬੜਾ ਚੰਗਾ ਤਿਆਰ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਥਣ ਦਾ ਸਾਈਜ਼, ਹੱਥੀਂ ਚੁਆਈ ਵਾਲਾ, ਥਣਾਂ 'ਚ ਬਿੱਥੀ ਫੁੱਲ ਹੈ। ਬਾਕੀ
ਥਣ ਮੁੱਠੀ ਵਾਲਾ ਪੂਰਾ।
ਇਹ ਤਾਂ ਦੋਸਤੋ ਮੈਂ ਦੱਸ ਹੀ ਦਿੱਤਾ ਸੀ ਤੁਹਾਨੂੰ, ਮੁੱਠੀ ਵਾਲਾ ਥਣ ਆ ਤੇ ਭਲੂਣ 'ਚ ਥੋੜਾ ਬਹੁਤਾ ਹੋ ਜਾਂਦਾ।
ਸੀਲ ਸਾਹਿਬ ਦਾ ਕੋਈ ਅੰਤ ਨਹੀਂ।
ਠੀਕ ਹੈ।
ਨਹੀਂ ਬਹਿ ਜਾ ਪੂਰਾ ਨਹੀਂ ਵਸੀ ਹੁਣ ਕਰ।
ਓਕੇ, ਲਿਆ ਬਾਈ। ਸੋ ਦੋਸਤੋ, ਸੋਹਣੀ ਵਹਿੜ ਹੈ, ਜਿਹਨੂੰ ਪਸੰਦ ਆਵੇ, 97,000 ਰੇਟ ਹੈ। ਸਿਰਫ ਇਹ ਆ ਵੀ ਰੁੱਤ ਗਰਮੀ ਦੀ ਹੈ। ਵੈਸੇ ਇਹ ਗਾਵਾਂ ਜੇ ਸਿਆਲਾਂ ਦੀ ਰੁੱਤ 'ਚ ਜੇ ਕਰਮ ਵਾਲੀ ਦੂਜਾ ਸੂਆ ਸੂਊਗੀ ਤਾਂ ਜਿੰਨੇ ਦੀ ਖਰੀਦ ਲਓਗੇ ਉਦੋਂ ਵੱਧ ਕੇ ਵਿਕੂਗੀ। ਇੱਕ ਸੂਆ ਤੁਸੀਂ ਦੁੱਧ ਇਹਦਾ ਫ੍ਰੀ 'ਚ ਪੀ ਸਕਦੇ ਹੋ। ਐਂ ਲਿਆ ਅੰਗਰੇਜ਼, ਫੇਰ ਇੱਧਰ ਨੂੰ ਮੋੜ ਲਈ ਬਾਈ। ਸੋ ਚੰਗਾ ਢਾਂਚਾ, ਹਜੇ ਹਫਤਾ ਲੈਂਦੀ ਦੀਂਦੀ ਹੈ, ਬਾਕੀ ਰੁੱਤ ਗਰਮੀ ਹੈ, ਪਰ ਫਿਰ ਵੀ ਤਿਆਰ ਹੁਣ ਵੀ ਚੰਗੀ ਹੈ, ਭਾਵੇਂ ਇਹ ਦੋਵਾਂ ਦਿਨਾਂ 'ਚ ਵੀ ਤਿਆਰੀ ਕਰ ਲੈ ਸੂਣ ਦੀ। ਅੰਦਰ ਨੂੰ ਫੇਰ ਲੈ ਜੀ, ਗੇੜਾ ਇੱਕ ਹੋਰ ਕਢਾ ਦੇ। ਸੋ ਸੋਹਣੀ ਵੈੜ ਦੋਸਤੋ, ਪਹਿਲਾ ਸੂਆ ਸੂੰਦੀ, ਦੰਦ ਚਾਰ ਤੇ ਚੌਕ ਵਾਲੇ ਦੰਦ ਵੀ ਹਜੇ ਨੀਵੇਂ ਆ, ਹੁਣ ਹੀ ਚੱਕਣੇ ਸ਼ੁਰੂ ਕੀਤੇ ਆ। ਉਹ ਤੁਹਾਡੇ ਸਾਹਮਣੇ ਵੀਡੀਓ ਤੁਹਾਨੂੰ ਦਿਖਾਤੇ ਆ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ, ਇਹ ਦੰਦ ਦਾ ਰੁੱਖ ਦੋਸਤੋ ਇਸ ਵੱਛੀ ਦਾ, ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਰੋਕੀ ਇੱਥੇ ਮਾੜਾ। ਤੁਸੀਂ ਅਗਲੇ ਥਣਾਂ ਦਾ ਸਾਈਜ਼ ਵੀ ਜ਼ਰੂਰ ਨੋਟ ਕਰਿਓ, ਬੜਾ ਸੋਹਣਾ ਥਣ ਦਾ ਸਾਈਜ਼ ਹੈ, ਬਿੱਥੀ ਵੀ ਬਹੁਤ ਸੋਹਣੀ ਹੈ। ਤੋਰ ਲਾ ਪਹਿਲਾਂ ਹੀ ਚੱਲ ਕੇ।
ਹੁਣ ਤੁਸੀਂ ਤੁਰਦੀ ਵੱਛੀ ਦੇ ਥਣ ਦੇਖੋ, ਕੱਲਾ ਕੱਲਾ ਥਣ ਲੱਗਾ। ਹਜੇ ਭਲੂਣ ਥੱਲੇ ਜਿਹੀ ਆਈ ਆ, ਪੂਰਾ ਹਵਾਨਾ ਜਿਹੜਾ ਭਲੂਣ ਨੇ ਕਵਰ ਕਰ ਲੈਣਾ ਹੁੰਦਾ ਪਹਿਲਣਾ ਵੱਛੀਆਂ ਦਾ, ਉਦੋਂ ਹੋਰ ਸੋਹਣੀ ਲੱਗੂਗੀ ਵੈੜ। ਤੇ ਹਵਾਨਾ ਵੀ ਖੁੱਚਾਂ ਤੋਂ ਉੱਤੇ ਹੀ ਤੁਸੀਂ ਇਹ ਤਾਂ ਦੇਖ ਸਕਦੇ ਹੋ। ਸੋ ਇਹ ਦੋਸਤੋ ਪਹਿਲੇ ਨੰਬਰ ਤੇ। ਇਹ ਤੋਂ ਬਾਅਦ ਚ ਇੱਕ ਗਾਂ ਤੁਹਾਨੂੰ ਦਿਖਾਉਣੇ ਆ ਜਿਹੜੀ ਸਾਹਮਣੇ ਬੱਧੀ ਵੀ ਹੈ ਬਾਈ ਕੋਲ। ਦੋ ਹੀ ਨਗ ਤੁਹਾਨੂੰ ਵੀਡੀਓ 'ਚ ਦਿਖਾ ਰਹੇ ਸੀ। ਅੰਗਰੇਜ਼, ਜਿਹੜੀ 2 ਨੰਬਰ ਤੇ ਗਾਂ ਬਾਈ, ਕਿੰਨਵਾਂ ਸੂਆ?
ਇਹ ਬਈ ਤੀਜਾ ਸੂਆ ਸੂੰਦੀ।
ਠੀਕ ਹੈ, ਕਿੰਨਾ ਟਾਈਮ ਲੈ ਜੂਗੀ ਇਹ?
ਇਹਦੇ ਬਈ 10 ਦਿਨ ਬਾਕੀ ਦੱਸਿਆ ਮਾਲਕਾਂ ਨੇ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਰਹੂਗਾ ਬਈ 90,000।
90,000?
ਹਾਂਜੀ।
ਖੋਲੀ ਨੂੰ। ਸੋ ਦੋਸਤੋ, ਰੇਟ 90,000 ਹੈ, ਹਜੇ 10 ਦਿਨ ਲੈਂਦੀ ਹੈ। ਇਹਦੇ ਸਕਿਨ ਦੇ ਉੱਤੇ ਥੋੜ੍ਹੇ ਥੋੜ੍ਹੇ ਤੁਹਾਨੂੰ ਨਿਸ਼ਾਨ ਦਿਸਦੇ ਹੋਣਗੇ, ਉਹ ਲੰਪੀ ਸਕਿਨ ਜਿਹੜੀ ਪਿਛਲੇ ਸਾਲ ਆਈ ਸੀ ਉਹਦੇ ਨਿਸ਼ਾਨ ਹੈ। ਵੈਸੇ ਢਾਂਚਾ ਸੋਹਣਾ ਹੈ, ਥਣ ਹੱਥੀਂ ਚਵਾਈ ਵਾਲਾ ਹੈ, ਹਵਾਨੇ ਦਾ ਰੁੱਖ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਦੁੱਧ ਵਾਲੀ ਗਾਂ ਤੇ ਗਰਮੀ ਦੀ ਰੁੱਤ 'ਚ ਵੀ ਦੁੱਧ ਸੋਹਣਾ ਦੇਊਗੀ। 90,000 ਰੇਟ ਹੈ।
ਬਈ ਮਾਲਕਾਂ ਨੇ 15 ਲੀਟਰ ਦੁੱਧ ਦੀ ਗਾਰੰਟੀ ਲਈ, ਤੇ ਦੂਜੇ ਸੂਏ 30 ਲੀਟਰ ਦੁੱਧ ਚੋਇਆ।
ਠੀਕ ਹੈ।
ਹੁਣ ਉਹਨਾਂ ਦਾ ਵੀਜ਼ਾ ਆਇਆ, ਬਾਹਰ ਚੱਲਿਆ ਕੈਨੇਡਾ, ਨਹੀਂ ਵੈੜ ਉਹ ਕਹਿੰਦੇ ਕਿਸੇ ਮੁੱਲ ਨਹੀਂ ਘਰੋਂ ਕੱਢਦੇ।
ਠੀਕ ਹੈ। ਦੋਸਤੋ, ਬਾਈ ਕਹਿੰਦਾ ਵੀ 15 ਲੀਟਰ ਡੰਗ ਦਾ ਦੁੱਧ ਇਹਦਾ ਚੋਇਆ ਹੈ, 30 ਲੀਟਰ ਦੁੱਧ ਦੂਜੇ ਸੂਏ 'ਚ ਇਸ ਗਾਂ ਨੇ ਦਿੱਤਾ। ਵੱਡੇ ਢਾਂਚੇ ਦੀ ਹੈ, ਢਾਂਚਾ ਵੀ ਮਜ਼ਬੂਤ ਹੈ, ਹਵਾਨਾ ਜਿਹੜਾ ਉਹ ਤੁਸੀਂ ਹੁਣ ਦੇਖ ਸਕਦੇ ਹੋ। ਹਜੇ 10 ਦਿਨ ਲੈਂਦੀ ਹੈ। ਅੰਗਰੇਜ਼, ਫੇਰ ਮੋੜੀ ਬਾਈ ਇੱਧਰ ਨੂੰ। ਥਣ ਇਹਦਾ ਵੀ ਹੱਥੀਂ ਚਵਾਈ ਵਾਲਾ ਦੋਸਤੋ, ਸਟਰਕਚਰ ਤੁਸੀਂ ਦੇਖ ਸਕਦੇ ਹੋ। ਸੋ ਇਹਦੀ ਡਿਮਾਂਡ 90,000 ਹੈ ਤੇ ਦੂਜੀ ਗਾਂ ਦੀ ਡਿਮਾਂਡ 97,000 ਹੈ। ਜੋੜਾ ਪਹਿਲਾ ਤੇ ਤੀਜਾ ਸੂਆ, ਦੋ ਗਾਵਾਂ ਵਿਕਾਊ ਆ ਬਾਈ ਕੋਲ। ਜਿਹਨੂੰ ਜਚੇ ਜਿਹੜਾ ਨਗ, ਉਹਦੇ ਲਈ ਤੁਸੀਂ ਆ ਕੇ ਦੇਖ ਲਿਓ ਜੇ ਤੇ ਤਸੱਲੀ ਕਰਿਓ। ਢਾਂਚਾ ਇਸ ਗਾਂ ਦਾ ਵੀ ਤੁਸੀਂ ਦੇਖੋਗੇ, ਤੁਹਾਨੂੰ ਕਾਫੀ ਚੰਗਾ ਨਜ਼ਰ ਆਊਗਾ। ਇਹਦਾ ਵੀ ਥਣ ਦਾ ਸਾਈਜ਼ ਬਹੁਤ ਸੋਹਣਾ ਦੋਸਤੋ, ਤੁਹਾਨੂੰ ਮੈਂ ਥਣ ਜ਼ਰੂਰ ਦਿਖਾਊਂਗਾ। ਮਾੜਾ ਪਿਛਾਂਹ ਨੂੰ ਕਰਦੀਂ ਬਈ, ਪੈਰ ਜਿਹਾ ਪੱਟ ਲੂੰ। ਸੋ ਦੇਖ ਸਕਦੇ ਹੋ ਥਣ, ਲੈ ਚੱਲ ਬਈ ਅੱਗੇ। ਸੋ ਹੱਥੀਂ ਚੁਆਈ ਵਾਲਾ ਥਣ, ਬੱਚੇ ਵੀ ਭਾਵੇਂ ਧਾਰ ਸਿੱਖ ਲੈਣ, ਇਦਾਂ ਦੀ ਚੁਆਈ ਲੱਗਦਾ ਵੀ ਇਹਦੇ ਥਣ ਨੂੰ ਦੇਖ ਕੇ ਜਿਹੜਾ ਉਹ ਇਹਦੀ ਮਿਲਕਿੰਗ ਹੋਊਗੀ ਇਦਾਂ ਦੀ। ਬਾਕੀ ਜੋ ਰੁੱਖ ਆ ਉਹ ਤੁਹਾਡੇ ਸਾਹਮਣੇ, ਇਦੋਂ ਅੱਗੇ ਪਾਸ ਪਸ਼ੂ ਤੁਸੀਂ ਕਰਨਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਇਹ ਦੋ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀਗੇ। ਇਹ ਰੇਟ ਫਿਕਸ ਨਹੀਂ ਹੈ, ਇਹਦੇ ਚੋਂ ਮਾਣ ਤਾਨ ਤੁਹਾਡਾ ਕੀਤਾ ਜਾਊਗਾ। ਜਿਹੜਾ ਵੀਰ ਆਉਂਦਾ, ਪਸ਼ੂ ਪਸੰਦ ਕਰਦਾ, ਉਹਦੇ ਨਾਲ ਸੌਦਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਹੋਊਗੀ। ਬਾਕੀ ਤੁਸੀਂ ਆ ਕੇ ਤਸੱਲੀ ਕਰ ਲਿਓ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ।